ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਚਾਚਾ ਭਤੀਜਾ YouTube channel. ਆਸ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਇਹ ਵੀ ਆਸ ਕਰਦਾ ਵੀ ਸ਼ਾਇਦ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਵੀ ਲੱਗ ਰਹੀਆਂ ਹੋਣਗੀਆਂ। ਤੇ ਅੱਜ ਅਸੀਂ ਚੱਲੇ ਆ ਜੀ ਆਪਣੇ ਪਿੰਡ ਦੇ ਨਾਲ ਆ ਪਿੰਡ ਭੱਠਲ, ਭੱਠਲ ਦੇ ਨਾਲ ਆ ਪਿੰਡ ਕਢਾਣੀ, ਵੱਡੀ ਕਢਾਣੀ। ਦੋ ਕਢਾਣੀਆਂ ਨੇ, ਇੱਕ ਪੈਲ ਕੋਲ ਆ ਛੋਟੀ ਕਢਾਣੀ, ਇਹ ਆ ਭੱਠਲਾਂ ਦੇ ਨਾਲ ਵੱਡੀ ਕਢਾਣੀ। ਸੋ ਆਪਾਂ ਚੱਲੇ ਆ ਜੀ ਵੱਡੀ ਕਢਾਣੀ, ਜਿੱਥੇ ਕਿ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਕਿ ਉਹਨਾਂ ਦਾ ਚੋਲਾ ਪਿਆ, ਜਿਹੜਾ ਕਿ ਗਵਾਲੀਅਰ ਦੇ ਕਿਲੇ ਵਿੱਚੋਂ ਜਦੋਂ ਮਹਾਰਾਜ ਜੀਆਂ ਨੇ ਆਪਣੇ ਬਵੰਜਾ ਕੈਦੀ ਰਾਜਿਆਂ ਨੂੰ ਛੁਡਵਾ ਕੇ ਲਿਆਂਦਾ ਸੀ ਨਾ, ਉਹਨਾਂ ਨੇ ਬਵੰਜਾ ਕਲੀਆਂ ਵਾਲਾ ਚੋਲਾ ਪਾਇਆ ਹੋਇਆ ਸੀ ਜਿਹੜਾ, ਉਹ ਚੋਲਾ ਸਾਹਿਬ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਚੋਲਾ ਸਾਹਿਬ ਇੱਥੇ ਆ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਜਿੱਥੇ ਕਿ ਸ਼ਨੀਵਾਰ ਨੂੰ ਸੰਗਤ ਬਹੁਤ ਦੂਰੋਂ ਦੂਰੋਂ ਹੁੰਮ ਹੁਮਾ ਕੇ ਪਹੁੰਚਦੀ ਆ। ਸ਼ਨੀਵਾਰ ਨੂੰ ਇੱਥੇ ਰਾਤ ਰਿਹਾ ਜਾਂਦਾ, ਚੌਂਕੀ ਭਰੀ ਜਾਂਦੀ ਆ, ਤੇ ਸ਼ਨੀਵਾਰ ਨੂੰ ਰਹਿਰਾਸ ਸਾਹਿਬ ਦੀ ਅਰਦਾਸ ਹੋਣ ਤੋਂ ਪਹਿਲਾਂ ਆਇਆ ਆਉਣਾ ਪੈਂਦਾ, ਤੇ ਆਪਣੇ ਐਤਵਾਰ ਨੂੰ ਸਵੇਰੇ ਅਰਦਾਸ ਹੋਈ ਤੋਂ ਬਾਅਦ ਸੰਗਤ ਜਾਂਦੀ ਹੈ। ਤੇ ਇੱਥੇ ਨਾਲ ਗੁਰਦੁਆਰਾ ਆਪਣੇ ਗੁਰਦੁਆਰਾ ਨਿੰਮਸਰ, ਗੁਰਦੁਆਰਾ ਨਿੰਮਸਰ ਸਾਹਿਬ, ਉੱਥੇ ਸੰਗਤ ਰਾਤ ਨੂੰ ਰਹਿੰਦੀ ਆ। ਸੋ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ, ਆਪਣੇ ਤਾਂ ਘਰ 'ਚ ਗੰਗਾ ਵਾਲਾ ਕੰਮ ਆ ਵੀ ਬਹੁਤ ਨੇੜੇ ਆ। ਤੇ ਇੱਥੇ ਬਹੁਤ ਵੱਡੇ ਵੱਡੇ ਬਹੁਤ ਤਰ੍ਹਾਂ ਦੇ ਦੁੱਖ ਆ ਜਿਹੜੇ ਉਹ ਲੋਕਾਂ ਦੇ ਟੁੱਟਦੇ ਆ। ਕੈਂਸਰ ਵਰਗੀਆਂ ਬਿਮਾਰੀਆਂ ਇੱਥੇ ਟੁੱਟਦੀਆਂ ਨੇ ਆ ਕੇ, ਵੱਡੀਆਂ ਵੱਡੀਆਂ ਬਿਮਾਰੀਆਂ ਜਿੱਥੇ ਡਾਕਟਰ ਫੇਲ ਹੋ ਜਾਂਦੇ ਆ, ਡਾਕਟਰ ਜਵਾਬ ਦੇ ਦਿੰਦੇ ਆ, ਉਹ ਬਿਮਾਰੀਆਂ ਇੱਥੇ ਗੁਰੂ ਘਰ ਦੇ ਵਿੱਚ ਆ ਕੇ ਦੁੱਖ ਟੁੱਟਦੇ ਆ। ਸੋ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਜੀ ਹਰ ਸ਼ਨੀਵਾਰ ਨੂੰ ਆਉਣ ਦੀ, ਪਰ ਕਈ ਵਾਰ ਵਿੱਚ ਨਹੀਂ ਵੀ ਆਇਆ ਜਾਂਦਾ, ਪਾਪੀ ਇਨਸਾਨ ਆ। ਸੋ ਅੱਜ ਅਸੀਂ ਆਏ ਆ, ਮੈਂ ਤੇ ਚਾਚਾ। ਚਾਚਾ ਦੋ ਗੱਲਾਂ ਕੀ ਕਹੇਂਗਾ?
ਮੈਂ ਕਹਿੰਦਾ ਇੱਥੇ ਦੀ ਜਿੰਨੀ ਕਿਰਪਾ ਇੱਥੇ ਹੈ ਕਿਤੇ ਹੋਰ ਹੈ ਨਹੀਂ। ਜੋ ਇੱਥੇ ਆਪਣੇ ਦੁੱਖਾਂ ਤੇ ਕਿਰਪਾ ਨਾ ਜਿੰਨੀ ਕਿਤੇ ਹੋਰ ਨਹੀਂ ਦੇਖੀ ਮੈਂ।
ਹੂੰ ਹੂੰ ਹੂੰ
ਯਾਨੀ ਕਿ ਕੈਂਸਰ ਹੋ ਗਿਆ ਆ, ਵਿੱਚ ਇੱਕ ਹੋਰ ਨਵੀਂ ਬਿਮਾਰੀ ਆ, ਉਹਦਾ ਵੀ ਬਹੁਤ ਯਾਨੀ ਕਿ ਅੰਦਰੂਨੀ ਬਿਮਾਰੀ ਆ।
ਹੂੰ ਜਾਣੀ ਕੈਂਸਰ, ਏਡਜ਼ ਵਰਗੀਆਂ ਬਿਮਾਰੀਆਂ ਦਾ ਫੁੱਲ ਇਲਾਜ ਆ।
ਤੇ ਬੱਚਿਆਂ ਲਈ ਪਰਮਾਤਮਾ ਜਿਹੜੇ ਬੱਚੇ ਨੇ, ਜਿਹੜਾ ਰੱਬ ਬਖਸ਼ ਦਿੰਦਾ ਇਹਨਾਂ ਨੂੰ, ਕਈਆਂ ਭੈਣਾਂ ਨੂੰ ਬੱਚਿਆਂ ਦਾ ਪ੍ਰੋਬਲਮ ਆਉਂਦੀ ਆ, ਉਹਨਾਂ ਖਾਤਰ ਬੜੀ ਇੱਥੇ ਦਾਤ ਬੜੀ ਆ, ਖਾਲੀ ਨਹੀਂ ਮੁੜਦੀ ਉਹ ਦਾਤ ਇੱਥੋਂ।
ਹੂੰ ਸੋ ਚੱਲੀਏ ਚਾਚਾ?
ਹਾਂ ਚਲੋ
ਚਲੋ ਜੀ ਆਜੋ, ਤੁਹਾਨੂੰ ਵੀ ਨਾਲ ਦਰਸ਼ਨ ਕਰਾਉਨੇ ਆ ਗੁਰਦੁਆਰਾ ਸਾਹਿਬ ਦੇ।
ਆ ਜਾਓ ਜੀ।
ਸੋ ਆਜੋ।
ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਘੜਾਣੀ ਗੁਰਦੁਆਰਾ ਸਾਹਿਬ ਚੋਲਾ ਸਾਹਿਬ। ਸੋ ਇੱਥੇ ਬਾਹਰ ਮੋਟਰਸਾਈਕਲ ਇੱਥੇ ਵੀ ਖੜੇ ਹੁੰਦੇ ਆ, ਤੇ ਉੱਧਰ ਅੰਦਰ ਵੀ ਪਾਰਕਿੰਗ ਬਣਾਈ ਹੋਈ ਆ। ਤੇ ਚੱਪਲਾਂ ਆਪਾਂ ਲਾ ਦਿੰਨੇ ਆ ਉਰੇ। ਸੋ ਆਪਾਂ ਚੱਲਦੇ ਆ ਜੀ ਅੰਦਰ। ਇੱਥੋਂ ਐਂਟਰ ਹੁੰਦਾ ਜੀ। ਇੱਧਰ ਲੰਗਰ ਹਾਲ ਆ ਜੀ, ਤੇ ਇੱਧਰ ਸਾਈਡ ਤੇ ਨੂੰ ਪੌੜੀਆਂ ਚੜ੍ਹ ਜਾਂਦੀਆਂ ਜਿਹੜੀਆਂ ਉੱਪਰ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਰਾਹ।
ਗੁਰ ਸਿਮਰਤ ਗੁਰ ਕਾ ਸੇਵਕ ਮਨ ਆਵੇ। ਭਗਤ ਕਾ ਸੇਵਕ ਨਰ ਸੰਸਾਰੀ, ਗੁਰ ਕਾ ਸੇਵਕ ਸਾਧ ਸੰਗ ਪਾਏ। ਗੁਰ ਕਾ ਸੇਵਕ ਸਾਧ ਸੰਗ ਪਾਏ, ਗੁਰ ਕਰਦਾ ਨਿਤ ਜੀ ਦਾਨਾ ਹੈ। ਗੁਰ ਦੁਆਰੈ ਹਰ ਕੀਰਤਨ ਸੁਣੀਐ, ਸਤਿਗੁਰ ਭੇਟ ਹਰ ਜਸ ਮੁਖ ਭਣੀਐ।
ਇੱਧਰ ਨਿਸ਼ਾਨ ਸਾਹਿਬ ਲੱਗੇ ਹੋਏ ਆ ਜੀ।
ਕਲ ਕਲੇਸ਼ ਮਿਟਾਏ ਸਤਿਗੁਰ,
ਆਹ ਦਰਬਾਰ ਸਾਹਿਬ ਦਾ ਮੁੱਖ ਗੇਟ ਆ, ਇੱਥੋਂ ਜੀ ਅੰਦਰ ਜਾਇਆ ਜਾਂਦਾ।
ਦੇਵੈ ਸਤਿਗੁਰ ਪ੍ਰਸਾਦ।
ਦਰਬਾਰ ਸਾਹਿਬ ਉੱਪਰ
ਜੋ ਦੀਸੈ ਸੋ ਵੇਖੋ ਹੈ, ਬਾਣੀ ਤੇਰੀ ਸਰਵਣ ਸੁਣੀਐ।
ਇਹ ਚੋਲਾ ਸਾਹਿਬ ਆ ਜੀ, ਚੋਲਾ ਸਾਹਿਬ ਨੂੰ ਛੇਵੀਂ ਪਾਤਸ਼ਾਹੀ।
ਦੂਜੀ ਅਵਰ ਨਾ ਜਾਤ ਸਦਾਈ, ਸਗਲ ਕਮਾਈ ਤਾਰਨਾ।
ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਰਾਜਿਆਂ ਨੂੰ ਛੁਡਵਾ ਕੇ ਲਿਆਏ ਸੀ। ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ ਇਹੀ ਹੈ, ਦਰਸ਼ਨ ਕਰੋ ਜੀ।
ਆਪ ਚਲਾਏ ਆਪਣਾ ਕੀਆ, ਆਪੇ ਆਪ ਆਪ ਪ੍ਰਭ ਕੀਆ।
ਇੱਧਰ ਦਰਬਾਰ ਸਾਹਿਬ
ਆਪ ਪਾਏ ਜੀਵਨ ਪਾਸਾਰਾ, ਆਪੇ ਘਟ ਘਟ ਸਾਰਨਾ।
ਲਓ ਜੀ, ਕਰਦੇ ਦਰਸ਼ਨ।
ਏਕੋ ਪਾਏ ਭਟ ਦਰਬਾਰੀ, ਏਕੋ ਦਾਸੀ ਇਕ।
satnamwaheguru punjabivideo
ਸੰਤ ਸਭਾ ਜੈ ਵੈਸਣ ਪ੍ਰਭ ਪਾਸੇ, ਆਨੰਦ ਮੰਗਲ ਹਰ ਕਰਤ ਤਮਾਸੇ।
ਸੋ ਆਹ ਜੋੜਾ ਸਾਹਿਬ ਜੀ, ਉੱਧਰ ਚੋਲਾ ਸਾਹਿਬ ਤੇ ਇੱਧਰ
ਗੁਣ ਗਾਵੇ ਅਨਹਦ ਧੁਨ ਬਾਣੀ, ਕੈ ਨਾਨਕ ਦਾਸ ਚਿਤਾਰਨਾ।
ਦਰਸ਼ਨ ਕਰੋ ਜੋੜਾ ਸਾਹਿਬ।
ਆਵਣ ਜਾਣਾ ਸਭ ਚਲਤ ਤੁਮਾਰਾ, ਏਕੋ ਏਕ ਜਪੀ ਮਨ ਮਾਹੀ। ਹੁਕਮ ਬੂਝ ਜਨ ਭਈ ਨਿਹਾਲਾ, ਏ ਭਗਤਾਂ ਕੀ ਘਾਲਣਾ। ਗੁਰ ਉਪਦੇਸ ਜਪੀਐ ਮਨ ਸਾਚਾ, ਗੁਰ ਉਪਦੇਸ ਰਾਮ ਭਲ ਮਾਨੈ। ਬਿਨਸੇ ਬੈਰ ਨਾਹੀ ਕੋ ਬੈਰੀ, ਸਭ ਏਕੋ ਹੈ ਭਲ ਨਾਹੀ।
ਸੋ ਇਹ ਦਰਬਾਰ ਸਾਹਿਬ ਹੈ,
ਦਰ ਝੂਠੇ ਬਿਨਸੇ ਅੰਧਿਆਰੇ, ਪ੍ਰਗਟ ਭਏ ਪ੍ਰਭੁਰਖ ਨਿਰਾਰੇ।
ਦਰਬਾਰ ਸਾਹਿਬ ਦੇ ਵਿੱਚ ਉੱਪਰ ਆ ਕੇ ਚੋਲਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਇੱਧਰ ਦਰਬਾਰ ਸਾਹਿਬ।
ਆਪ ਛੋੜ ਪੈ ਸ਼ਰਨਾਈ, ਜਿਸ ਕਾ ਸਾਥ ਸੁਘਾਲਣਾ।
ਸੋ ਜਦੋਂ ਅਸੀਂ ਨਾ, ਮੈਂ ਤੁਹਾਨੂੰ ਇੱਕ ਗੱਲ ਕਰਨੀ ਸੀ, ਜਦੋਂ ਅਸੀਂ ਆਏ ਆ ਨਾ ਮੱਥਾ ਟੇਕਣ, ਉਸ ਟਾਈਮ ਇੱਕ ਬੇਨਤੀ ਹੋ ਰਹੀ ਸੀ, ਇੱਕ ਅਨਾਉਂਸਮੈਂਟ ਹੋ ਰਹੀ ਸੀ ਵੀ ਸੰਗਤ ਆ ਕੇ ਭਰਵਾਂ ਭਰਾ ਤੋਂ ਬੜੀ ਮੱਥਾ ਟੇਕਦੇ ਆ ਤੇ ਉਹ ਭਾਂਡੇ ਫਿਰੀ ਜਾਂਦੇ ਆ।
ਐਸਾ ਕੋ ਬੜਭਾਗੀ ਆਇਆ, ਆਠ ਪਹਿਰ ਜਿਨ ਖਸਮ ਧਿਆਇਆ।
ਉਹ ਕਹਿੰਦੇ ਭਾਈ ਅਸੀਂ ਤੁਹਾਡੇ ਲਈ ਪੱਖੇ ਲਾਏ ਹੋਏ ਆ, ਏ ਸੀ ਲਾਏ ਹੋਏ ਆ, ਤੁਸੀਂ ਦੋ ਘੜੀ ਬਹਿ ਕੇ ਚੌਂਕੀ ਨਹੀਂ ਭਰ ਸਕਦੇ ਨਾ।
ਤਿਸ ਜਨ ਕੈ ਸੰਗ ਕਰੈ ਸਭ ਕੋਈ, ਸੋ ਪਰਵਾਰ ਸਧਾਰਨਾ।
ਤੇ ਅੱਜ ਕੱਲ੍ਹ ਲੋਕਾਂ ਦੇ ਵਿੱਚ ਵੀ ਇੰਨੀ ਵੀ ਮੰਨ ਲਾ ਵੀ ਹੈ ਨਹੀਂ ਵੀ ਬਹਿ ਕੇ ਗੁਰੂ ਘਰ ਆਏ ਆ, ਦੋ ਘੜੀ ਬਹਿ ਕੇ ਚੌਂਕੀ ਭਰਨ।
ਸੇਵਕ ਸੀਸ ਖਸਮ ਤੇ ਪਾਵਾ, ਆਠ ਪਹਿਰ
ਸੋ ਮੈਂ ਇਹੀ ਬੇਨਤੀ ਕਰਦਾ ਵੀ ਸਾਰੇ ਵੀਰ ਭੈਣਾਂ ਭਰਾ ਦਾ ਆਮ ਵੀ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਸੋ ਸਾਨੂੰ ਦੋ ਮਿੰਟ ਚਾਰ ਮਿੰਟ ਚੌਂਕੀ ਜ਼ਰੂਰ ਭਰਨੀ ਚਾਹੀਦੀ ਹੈ।
ਕਰ ਜੋੜ ਧਿਆਵਾ। ਨਾਮ ਜਪੀ ਨਾਮ ਸਹਿਜ ਸਮਾਵਾ, ਨਾਮ ਨਾਨਕ ਮਿਲੈ ਉਚਾਰਨਾ।
ਬਾਕੀ ਤੁਸੀਂ ਮੇਰੇ ਅੰਦਾਜ਼ੇ ਸਮਝ ਸਕਦੇ ਹੋ ਸਾਰੇ। ਸੋ ਇੱਧਰ ਬਾਬਾ ਜੀ ਖੜੇ ਆ ਜੀ, ਬਾਹਰ ਨਿਕਲ ਕੇ ਪ੍ਰਸ਼ਾਦ ਮਿਲਦਾ। ਤੇ ਇਹ ਆ ਸਾਰੀ ਗੁਰਦੁਆਰਾ ਸਾਹਿਬ ਦੀ ਇਮਾਰਤ।
ਪਾਣੀ ਵਾਲਾ ਦੇਖ ਲੈ ਕਿਵੇਂ ਬੈਠਾ
ਨਿਸ਼ਾਨ ਸਾਹਿਬ
ਤੇ ਹਨੇਰਾ ਪੈਂਦਾ।
ਜਿਹੜਾ ਤੂੰ ਕੌਣ ਕਹਿੰਦਾ?
ਬਾਣੀ ਵਾਲਾ।
ਇੱਧਰ ਜੀ ਪੌੜੀਆਂ ਇੱਕ ਉੱਧਰਲੇ ਪਾਸੇ ਜੀ ਉੱਪਰ ਚੜ੍ਹਦੀਆਂ ਨੇ, ਤੁਸੀਂ ਦੇਖ ਰਹੇ ਹੋ ਜਿੱਧਰ ਜੀ ਆਪਾਂ ਇੱਧਰ ਜਾ ਕੇ ਮੱਥਾ ਟੇਕਿਆ ਸੀ, ਦਰਬਾਰ ਸਾਹਿਬ ਐਂਟਰ ਹੋਏ ਸੀ ਅੰਦਰ। ਤੇ ਇੱਧਰ ਜੀ ਇੱਕ ਪਾਸੇ ਜੀ ਪੌੜੀਆਂ ਉਤਰਦੀਆਂ ਨੇ। ਦੀਵਾਨ ਨੇ। ਸੋ ਉੱਧਰ ਲੰਗਰ ਸਾਹਿਬ
ਰਾਹ ਦਾ ਮੁੰਡਾ ਘੁੱਗੀ ਛੱਡ ਕੇ ਆਇਆ, ਕਹਿੰਦਾ
ਇੱਧਰ ਜੀ ਤੁਸੀਂ ਦਰਬਾਰ ਸਾਹਿਬ ਐਂਟਰ ਹੋ ਸਕਦੇ ਹੋ।
ਆ ਗਿਆ ਲੰਗਰ
ਇੱਧਰ ਤੁਸੀਂ ਦੇਖਦੇ ਹੋ ਸਾਰਾ ਲੰਗਰ ਹਾਲ ਵੀ ਛਕਦੇ ਹੋ। ਬਹੁਤ ਵੱਡੀ ਬਿਲਡਿੰਗ ਲੰਗਰ ਹਾਲ।
ਜਿਹੜਾ ਆ ਵਾ
ਆਹ ਤੁਸੀਂ ਨਿੰਮ ਦੇਖ ਸਕਦੇ ਹੋ,
ਇਹ ਪਹਿਲੀ ਨਿੰਮ ਆ।
ਆਹ ਜਿਹੜੀ ਨਿੰਮ ਆ ਨਾ, ਆਹ ਤਾਂ ਇੱਧਰ ਦੁਬਾਰੇ ਫੁੱਟ ਆਈ ਆ ਦੁਬਾਰੇ। ਤੇ ਜਿਹੜੀ ਆਹ ਨਿੰਮ ਆ, ਉਹ ਨਿੰਮ ਆ ਜਿਹੜੀ ਛੇਵੇਂ ਪਾਤਸ਼ਾਹੀ ਜਦੋਂ ਇੱਥੇ ਚਰਨ ਪਾਏ ਸੀਗੇ ਤੇ ਧਰਤੀ ਨੂੰ ਪਵਿੱਤਰ ਕੀਤਾ ਸੀ ਤੇ ਇੱਥੇ ਘੋੜਾ ਬੰਨਿਆ ਸੀ, ਇਹ ਉਹ ਪੁਰਾਣੀ ਨਿੰਮ ਆ।
ਹਾਂ, ਉਹ ਪੁਰਾਣੀ ਉਹ ਆ, ਘੋੜਾ ਬੰਨਿਆ ਸੀ ਇਹਨਾਂ, ਘੋੜਾ ਬੰਨਿਆ ਸੀ ਇਹਨੂੰ।
ਆਹ ਤਾਂ ਇੱਧਰ ਦੁਬਾਰੇ ਫੁੱਟ ਆਈ ਨਵੀਂ। ਤੇ ਇੱਥੇ ਜਲ ਦੀ ਚੂਲੀ ਜਲ ਦੀ ਚੂਲੀ ਜ਼ਰੂਰ ਛਕਣੀ ਚਾਹੀਦੀ ਹੈ, ਸੰਗਤ ਛਕਦੀ ਆ। ਤੇ ਇੱਧਰ ਵੀ ਮਹਾਰਾਜ ਜੀ ਦੇ ਪ੍ਰਕਾਸ਼ ਆ, ਉੱਥੇ ਖੂਹ ਬਣਿਆ ਹੋਇਆ ਤੇ ਮਾਤਾ ਦਾ ਪ੍ਰਕਾਸ਼।
ਆ ਇੱਥੇ ਦਰਬਾਰ ਸਾਹਿਬ ਆ, ਇੱਥੇ ਆ ਕੇ ਪਹਿਲਾਂ ਪਹਿਲਾਂ ਇਹੀ ਦਰਬਾਰ ਸਾਹਿਬ ਸੀ ਮੇਨ ਪੁਰਾਣਾ।
ਇਹ ਲੰਗਰ ਦੇ ਵਿੱਚ ਆ ਕੇ। ਲੋ ਸੰਗਤ ਜੀ, ਇਹ ਆ ਮੁੱਖ ਦਵਾਰ ਗੁਰਦੁਆਰਾ ਸਾਹਿਬ ਸ੍ਰੀ ਚੋਲਾ ਸਾਹਿਬ। ਪੌੜੀਆਂ ਚੜ੍ਹ ਕੇ ਸੱਜੇ ਹੱਥ ਨੂੰ ਪੌੜੀਆਂ ਜਾਂਦੀਆਂ ਨੇ, ਖੱਬੇ ਹੱਥ ਨੂੰ ਪੌੜੀਆਂ ਜਾਂਦੀਆਂ, ਦੋਨੇ ਪਾਸੇ, ਇੱਕ ਪਾਸੋਂ ਚੜ੍ਹਨ ਨੂੰ, ਇੱਕ ਪਾਸੋਂ ਉਤਰਨ ਨੂੰ। ਤੇ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ, ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਲੰਗਰ ਹਾਲ ਆ, ਲੰਗਰ ਹਾਲ ਦੇ ਉੱਪਰ ਦਰਬਾਰ ਸਾਹਿਬ। ਸੋ ਇਹ ਕਢਾਣੀ ਪਿੰਡ ਆ ਜੀ, ਤੇ ਤੁਸੀਂ ਦੇਖ ਸਕਦੇ ਹੋ। ਉਹ ਬੜਾ ਚਾਚਾ, ਹੁਣ ਜਾ ਕੇ ਚਾਚੇ ਦੇ ਵਿਚਾਰ ਸੁਣਦੇ ਆ ਵੀ ਚਾਚਾ ਕੀ ਕਹਿੰਦਾ। ਚੱਲੀਏ ਫਿਰ ਚਾਚਾ?
ਹਾਂਜੀ, ਹਾਂ ਹਾਂ ਹਾਂ।
ਚਲੋ ਫਿਰ। ਹਾਂ, ਉੱਨੀ ਸੌ ਚੁਰਾਸੀ ਵੇਲੇ ਦਰਬਾਰ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ ਤਾਂ ਉਸ ਸਮੇਂ ਦੀ ਫੋਟੋ ਹੈ ਇਹ। ਇਹ ਬੈਲਨ ਬੈਨਰ ਬਣਾ ਕੇ ਲਾਇਆ ਗਿਆ। ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ। ਸਮੇਂ ਦੀ ਜ਼ਾਲਮ ਕਾਂਗਰਸ ਸਰਕਾਰ ਵੱਲੋਂ ਇੱਕ ਜੂਨ ਤੋਂ ਛੇ ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਨਾ ਭੁੱਲਣਯੋਗ, ਨਾ ਬਖਸ਼ਣਯੋਗ ਗੱਲ ਆ ਜੀ ਇਹ। ਸਾਰੀ ਸਿੱਖ ਸੰਗਤ ਵਾਸਤੇ ਨਾ ਭੁੱਲਣਯੋਗ ਤੇ ਨਾ ਬਖਸ਼ਣਯੋਗ ਗੱਲ ਆ। ਤੇ ਵੈਸੇ ਹੈ ਇਹ ਸਭ ਨੂੰ, ਸਾਰਿਆਂ ਨੂੰ ਇੱਕੋ ਨਿਗਾਹ ਨਾਲ ਦੇਖਣਾ ਚਾਹੀਦਾ ਹੈ। ਗੁਰੂ ਦਾ ਘਰ ਆ, ਹੈ ਰੱਬ ਦਾ ਘਰ ਆ, ਤੇ ਰੱਬ ਇੱਕੋ ਹੀ ਆ, ਤੁਹਾਨੂੰ ਪਤਾ ਵੀ ਰੱਬ ਦੇ ਘਰ ਅੱਡੋ ਅੱਡ ਨੇ। ਜਿਵੇਂ ਕਿ ਆ ਦੇਖਦੇ ਆ ਆਪਾਂ, ਜਿਵੇਂ ਸਿੱਖ ਹੋ ਗਏ, ਮੁਸਲਮਾਨ ਹੋ ਗਏ, ਹਿੰਦੂ ਹੋ ਗਏ, ਈਸਾਈ ਹੋ ਗਏ, ਹਨਾ। ਤੇ ਸਭ ਧਰਮ ਲੋਕਾਂ ਨੇ ਅੱਡੋ ਅੱਡ ਬਣਾਏ ਹੋਏ ਆ, ਪਰ ਰੱਬ ਇੱਕ ਹੀ ਆ, ਰੱਬ ਦਾ ਘਰ ਆ। ਸੋ ਸੋ ਰੱਬ ਦੇ ਘਰ ਦੇ ਪਾਸ ਹੋਇਆ ਤਾਂ ਇਹਦਾ ਜਿਹੜਾ ਦੁੱਖ ਆ ਉਹ ਸਾਰਿਆਂ ਨੂੰ ਮੰਨਣਾ ਚਾਹੀਦਾ ਵੀ ਹਾਂ ਬਹੁਤ ਗਲਤ ਹੋਇਆ। ਸੋ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ, ਚੱਲੀਏ ਚਾ ਚਲੋ। ਮੈਂ ਕਿਹਾ ਦਿਖਾ ਦਈਏ ਇੱਕ ਵਾਰ, ਬਹੁਤ ਵਧੀਆ ਲਾਇਆ ਹੋਇਆ ਇੱਥੇ, ਲਿਖ ਕੇ ਲਾਇਆ ਹੋਇਆ ਵੀ ਕਾਂਗਰਸ ਸਰਕਾਰ ਵੱਲੋਂ।
ਨਾ ਨਾ ਵਾਧੂ ਵੱਡੀਆਂ ਚੀਜ਼ਾਂ ਨੇ ਕਹਿੰਦੇ ਕੀਤਾ ਗਿਆ। ਓਕੇ,
ਤੇ ਆਹ ਵੀ ਗੁਰਦੁਆਰਾ ਸਾਹਿਬ ਦਾ ਗੇਟ ਆ ਜੀ, ਇਹ ਸਾਰਿਆਂ ਨਾਲੋਂ ਪਹਿਲਾਂ ਦਾ ਗੇਟ ਆ, ਜਦੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਨਹੀਂ ਸੀ ਬਣੀ ਤੇ ਇਕੱਲੇ ਹੀ ਸੀ, ਮਤਲਬ ਉਸ ਸਮੇਂ।
ਪਹਿਲਾ ਗੇਟ ਆ ਇਹ, ਸ਼ੁਰੂਆਤੀ ਗੇਟ, ਸ਼ੁਰੂਆਤ ਇਹ ਗੇਟ। ਇੱਧਰ ਹਵੇਲੀ ਸਾਹਿਬ ਆ, ਇੱਧਰ ਹਵੇਲੀ ਸਾਹਿਬ ਆ,
ਇੱਧਰ ਓਕੇ ਓਕੇ ਉੱਥੇ ਵੀ ਉਹ ਸਾਹਮਣੇ
ਇੱਧਰ ਹਵੇਲੀ, ਉਹ ਭੜੋਲਾ ਸਾਹਿਬ ਗੁਰਦੁਆਰਾ ਜਿਹੜਾ, ਉਹ ਪਿਛਲੀ ਵਾਰ ਦਿਖਾਵਾਂਗੇ ਪਿਛਲੀ ਵੀਡੀਓ 'ਚ ਭੜੋਲਾ ਸਾਹਿਬ।
ਕਿਹੜਾ ਤੇ ਉਹ ਸੀਗਾ ਜੀ ਭੜੋਲਾ ਸਾਹਿਬ ਗੁਰਦੁਆਰਾ ਸਾਹਿਬ, ਉਹ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ।
ਹਾਂ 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 ਵਾਧੂ।
ਤੇ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਨੈਕਸਟ ਸੈਟਰਡੇ ਦਿਖਾਵਾਂਗੇ।
ਹਾਂ, ਤੇ ਆਹ ਮੰਦਿਰ ਵਾਲੀ ਵੀਡੀਓ ਵੀ ਦਿਖਾਵਾਂਗੇ।
ਸੋ ਕਿਸੇ ਦਿਨ ਤੁਹਾਨੂੰ ਆ ਮੰਦਿਰ ਆ, ਜਿਹੜੀ ਮੰਦਿਰ ਆ, ਇਹਦੀ ਵੀ ਪੂਰੀ ਕਵਰ ਕਵਰੇਜ ਕਰਾਂਗੇ। ਇਹ ਵੀ ਇੱਕ ਇਤਿਹਾਸੀ ਮੰਦਿਰ ਆ ਤੇ ਹਾਂ ਇਹ ਇਹ ਵੀ ਤੁਹਾਨੂੰ ਦਿਖਾਵਾਂਗੇ, ਇਹਦੇ ਬਾਰੇ ਵੀ ਸਭ ਕੁਝ ਦੱਸਾਂਗੇ ਤੇ ਦਿਨ ਦਿਨ ਦੇ ਵਿੱਚ ਆ ਕੇ ਵੀਡੀਓ ਸ਼ੂਟ ਕਰਾਂਗੇ।
ਹਾਂ, ਸ਼ਿਵਜੀ ਮਹਾਰਾਜ ਆਏ ਹੋਏ ਨੇ। ਪਰ
ਸੋ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਤੇ
ਸੁੰਨੀਆਂ ਗਲੀਆਂ 'ਚ ਹੁਣ ਅਸੀਂ ਵੜ ਚੁੱਕੇ
ਆਸ ਆ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਸਾਰਿਆਂ ਨੇ, ਤੁਸੀਂ ਚੋਲਾ ਸਾਹਿਬ ਗੁਰਦੁਆਰਾ ਸਾਹਿਬ ਵਧੀਆ ਦਰਸ਼ਨ ਕੀਤੇ ਹੋਣਗੇ।
ਦੇਖਿਆ ਹੀ ਆ। ਬਿਲਕੁਲ
ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।
ਜੀ ਸਰ, ਮੁਬਾਰਕਾਂ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਕਿਉਂ ਆ ਵੀ ਇੱਥੇ ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਇਤਿਹਾਸਕ ਨੇ। ਪੰਜ ਵਾਰ ਗੁਰਦੁਆਰੇ ਦਾ ਪੰਜ ਨੇ, ਨਿੰਮਸਰ ਇੱਧਰ, ਨਿੰਮਸਰ ਦੀ ਵੀਡੀਓ ਪਾਵਾਂਗੇ।
ਪਾਵਾਂਗੇ ਪਾਵਾਂਗੇ ਸਾਰੇ ਗੁਰਦੁਆਰਾ ਦੀ ਪਾਵਾਂਗੇ ਇਕੱਲੇ ਇਕੱਲੇ ਦੀ।
ਤੇ ਹਾਂ ਹਾਂ, ਭੜੋਲਾ ਸਾਹਿਬ ਦੀ ਤੇ
ਆਪਾਂ ਐਂ ਕਰਨਾ, ਕਿਸੇ ਦਿਨ ਦਿਨੇ ਆ ਜਾਂਗੇ, ਦਿਨੇ ਆ ਕੇ ਨਾ ਦੁਪਹਿਰੇ ਜੇ ਆ ਜਾਂਗੇ, ਜਦੋਂ ਵਿਹਲੇ ਹੀ ਹੋਏ ਸਵੇਰੇ ਕੰਮ ਤਾਂ ਸ਼ਾਮ ਦਾ ਦੁਪਹਿਰੇ ਵਿਹਲਾ ਹੁੰਦਾ ਨਾ ਟਾਈਮ, ਉਹਦਾ ਆਪਾਂ ਆ ਕੇ ਮੰਦਿਰ ਦੀ ਤੇ ਹੈਗਾ ਇੱਧਰ ਗੁਰਦੁਆਰਾ ਸਾਹਿਬ ਜੀ ਭੜੋਲਾ ਸਾਹਿਬ, ਉੱਥੇ ਦੋਨਾਂ ਦੀ ਵੀ ਮਤਲਬ ਵੀਡੀਓ ਸ਼ੂਟ ਕਰ ਜਾਂਗੇ।
ਹਾਂ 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 ਤੇ
ਆਪਣੀ ਇੱਕ ਦਿਨ 'ਚ ਦੋ ਵਲੌਗ ਸ਼ੂਟ ਹੋ ਜਾਣਗੇ, ਕਿਉਂਕਿ ਆਪਾਂ ਪਾਉਣੇ ਦਾ ਅੱਡੋ ਅੱਡ ਨੇ, ਉਹ ਮੰਦਿਰ ਅੱਡ ਪਾਉਣਾ, ਗੁਰਦੁਆਰਾ ਸਾਹਿਬ ਦਾ ਅੱਡ ਪਾਉਣਾ, ਬਣਾਵਾਂਗੇ ਇੱਕੇ ਦਿਨ ਆ ਕੇ।
ਹਾਂ ਬਿਲਕੁਲ ਬਿਲਕੁਲ
ਤਾਂ ਮੈਂ ਕਹਿਣਾ ਠੀਕ ਹੈ ਜੀ।
ਹਾਂ ਹੋ ਠੀਕ ਹੈ ਠੀਕ ਹੈ।
ਚਲੋ ਦੁਕਾਨ ਲੈਣੀ।
ਦੁਕਾਨ ਕੀ ਕਰਨਾ, ਲੜਾਕੂ ਬੋਲ ਲੈਣਾ ਤੈਂ?
ਹੂੰ ਹੂੰ
ਲੈ ਕੇ ਜਾਣਾ ਤੈਨੂੰ ਦੁਕਾਨ ਤੇ ਫਿਰ। ਇਹੋ ਜਿਹੇ ਗੇਟਾਂ ਮੂਹਰੇ ਯਾਰ ਆਪਣੇ ਵੀ ਬਣਨੇ ਚਾਹੀਦੇ ਨੇ।
ਇਹ ਲਾ ਰਹੇ ਘਰ ਦੇ ਮੂਹਰੇ ਲੱਗੇ ਨੇ ਨਾ, ਸਰਪੰਚ ਨੇ ਕਰਾਏ ਹੋਣਗੇ।
ਹਾਂ ਨਹੀਂ, ਸਰਪੰਚ ਦੇ ਕੰਮ ਨੇ ਇਹ ਪਹਿਲਾਂ।
ਹਾਂ
ਇਹ ਕਿਆ ਬਾਤਾਂ ਨੇ,
ਇਹ ਤਾਂ ਵਧੀਆ ਯਾਰ, ਖੜਕਾ ਕੇ ਅੰਦਰੋਂ ਬੰਦੇ ਤੋਂ ਪੁੱਛਣ ਨਾਲੋਂ ਮੈਂ ਤਾਂ ਅਗਲਾ ਬਾਹਰੇ ਪੁੱਛ ਲੈਂਦਾ ਜੇ ਕਿਸੇ ਨੂੰ ਲੋੜ ਹੁੰਦੀ ਆ।
ਨਾ ਇਹਦੇ ਲਿਖਿਆ ਦੀ ਜਾਂਦਾ ਇਹਦੇ
ਹਾਂ
ਸਰਸੀਤ ਵੀ ਆ ਇਹਦੇ।
ਇੱਥੇ ਆ ਦੇ, ਇੱਥੇ ਘਰ ਆ ਉਹ ਮੁੰਡੇ ਦਾ। ਉਹ ਉਹ ਮੁੰਡੇ ਦਾ ਘਰ ਆ ਜਿਹੜਾ ਐਕਸੀਡੈਂਟ ਹੋ ਗਿਆ ਸੀਗਾ ਉੱਥੇ, ਉਹ ਲੱਤ ਟੁੱਟ ਗਈ ਸੀ।
ਕਿਹਦਾ?